ਬਾਰਿਸ਼ਾਂ ਪਈਆਂ ਤਾਂ ਕਈ ਦਿਨ ਹੋ ਗਏ, ਪਰ ਸੜਕਾਂ ਦੇ ਉੱਤੇ ਪਾਣੀ ਖੜਿਆ ਹੈ, ਪਰ ਉਹ ਪਾਣੀ ਖੜਨ ਦਾ ਕਾਰਨ ਕੀ ਹੈ, ਉਹ ਤੁਹਾਨੂੰ ਦਿਖਾਵਾਂਗੇ। ਅਸੀਂ ਇਸ ਵੇਲੇ ਖੜੇ ਹਾਂ ਕੁਰਾਲੀ ਸਿਸਵਾਂ ਰੋਡ, ਜੋ ਕਿ ਚੰਡੀਗੜ੍ਹ ਰੋਡ ਜਾਂਦਾ। ਇਸ ਰੋਡ ਦੇ ਉੱਤੇ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ, ਜਿੱਥੇ ਕਿ ਕਾਫੀ ਭਾਰੀ ਮਾਤਰਾ ਵਿੱਚ ਪਾਣੀ ਖੜਿਆ ਹੈ ਤੇ ਦੱਸਿਆ ਜਾ ਰਿਹਾ ਕਿ ਜੋ ਇਹ ਪਾਣੀ ਹੈ, ਇਹ ਕੋਈ ਬਰਸਾਤ ਦਾ ਪਾਣੀ ਨਹੀਂ, ਇਹ ਕੋਈ ਵੈਸੇ ਖੜਿਆ ਪਾਣੀ ਨਹੀਂ, ਇਹ ਪਿੰਡ ਦਾ ਨਿਕਾਸੀ ਵਾਲਾ ਪਾਣੀ ਹੈ, ਜੋ ਕਿ ਗਲੀਆਂ, ਨਾਲੀਆਂ, ਸੀਵਰੇਜ ਦਾ ਪਾਣੀ ਰੋਡ ਦੇ ਉੱਤੇ ਖੜਿਆ, ਜਿੱਥੇ ਕਿ ਲੋਕਾਂ ਨੂੰ ਬਿਮਾਰੀ ਲੱਗਣ ਦਾ ਵੱਡਾ ਖਤਰਾ ਹੈ। ਦੂਜੇ ਪਾਸੇ ਦੱਸਿਆ ਰਿਹਾ ਕਿ ਲਗਾਤਾਰ ਜਗ੍ਹਾ ਉੱਤੇ ਐਕਸੀਡੈਂਟ ਵੀ ਹੋ ਰਹੇ ਨੇ। ਇਹ ਤਸਵੀਰਾਂ ਨਾਲ ਨਾਲ ਦਿਖਾ ਰਹੇ ਹਾਂ, ਕੁਰਾਲੀ ਚੰਡੀਗੜ੍ਹ ਰੋਡ ਦੀਆਂ ਨੇ। ਇਸ ਜਗ੍ਹਾ ਤੁਸੀਂ ਦੇਖੋ, ਇਸ ਪਾਸੇ ਦਿਖਾ ਦਿੰਨੇ ਆ, ਇਹਨਾਂ ਖੇਤ ਵਾਲਿਆਂ ਨੇ ਬੰਨ ਮਾਰਤਾ, ਬੰਨ ਮਾਰ ਕੇ ਪਾਣੀ ਰੋਕਿਆ ਹੋਇਆ ਹੈ। ਪਰ ਇਹ ਪਾਣੀ ਬੰਨ ਮਾਰ ਕੇ ਰੋਕਣ ਦਾ ਕਾਰਨ ਕੀ ਬਣਿਆ, ਉਹ ਵੀ ਤੁਹਾਨੂੰ ਨਾਲ ਸੁਣਾਵਾਂਗੇ। ਇੱਥੇ ਬੰਦਾ ਸਾਡੇ ਨਾਲ ਮੌਜੂਦ ਹੈ ਜਿਹਦੀ ਜ਼ਮੀਨ ਹੈ, ਕਿਉਂ ਬੰਨ ਮਾਰਿਆ ਹੈ? ਤੇ ਪਾਣੀ ਸਾਰਾ ਜਿਹੜਾ ਪਿੰਡ ਬੂਥਗੜ੍ਹ ਦਾ ਇਸ ਪਾਸੇ ਆ ਰਿਹਾ ਹੈ, ਜਿੱਥੇ ਕਿ ਨਿਕਾਸੀ ਨਾ ਹੋਣ ਕਾਰਨ ਇਸ ਜਗ੍ਹਾ ਉੱਤੇ ਕਾਫੀ ਲੋਕ ਜਿਹੜੇ ਪਰੇਸ਼ਾਨ ਹੋ ਕੇ ਨਿਕਲ ਰਹੇ ਨੇ। ਕਾਫੀ ਵਾਰ ਟੋਲ ਪਲਾਜ਼ਾ ਵਾਲਿਆਂ ਨੂੰ ਪਿੰਡ ਵਾਸੀਆਂ ਨੇ ਕਿਹਾ ਕਿ ਇਸ ਜਗ੍ਹਾ ਉੱਤੇ ਜਿਹੜਾ ਇਹ ਪਾਣੀ ਹੈ, ਉਸ ਦਾ ਪੁਖਤਾ ਪ੍ਰਬੰਧ ਕਰ ਦਿੱਤਾ ਜਾਵੇ, ਪਰ ਕੋਈ ਵੀ ਸੁਣਵਾਈ ਨਹੀਂ ਹੋ ਰਹੀ। ਤਾਂ ਇੱਕ ਵਿਅਕਤੀ ਸਾਡੇ ਨਾਲ ਹੈ। ਬਾਈ ਜੀ, ਕੀ ਨਾਮ ਹੈ ਆਪਣਾ?
ਰਜਿੰਦਰ ਸਿੰਘ ਜੀ।
ਕਿਹੜਾ ਪਿੰਡ ਹੈ ਜੀ ਤੁਹਾਡਾ?
ਬੂਥਗੜ੍ਹ ਜੀ, ਬੂਥਗੜ੍ਹ।
ਬੂਥਗੜ੍ਹ ਹੈ। ਇਹ ਪਾਣੀ ਜਿਹੜਾ ਖੜਿਆ ਹੈ, ਇਹ ਬਰਸਾਤ ਦਾ ਪਾਣੀ ਹੈ ਜਾਂ ਫਿਰ ਕਿਸ ਚੀਜ਼ ਦਾ ਪਾਣੀ ਹੈ?
ਨਹੀਂ, ਬਰਸਾਤ ਦਾ ਪਾਣੀ ਨਹੀਂ ਜੀ ਹੈ, ਇਹ ਗੰਦਾ ਪਾਣੀ ਆਉਂਦਾ ਜੀ ਬੂਥਗੜ੍ਹ ਤੋਂ।
ਹੂੰ ਅੱਛਾ ਜੀ।
ਹਾਂਜੀ, ਇਹ ਆਪਣੀ ਫਸਲ 'ਚ ਗਿਰਦਾ ਜੀ, ਫਸਲ ਹੋ ਗਈ ਆਪਣੀ ਬਰਬਾਦ।
ਹੂੰ
ਪਿੱਛੇ ਕਣਕ ਵੀ ਬਰਬਾਦ ਹੋਈ ਹੈ ਤੇ ਹੁਣ ਜੀਰੀ ਵੀ ਬਰਬਾਦ ਹੋ ਗਈ ਜੀ।
ਹੂੰ ਇਹ ਜਿਹੜਾ ਜਿੰਨਾ ਵੀ ਤੁਸੀਂ ਅ, ਬੰਨ ਮਾਰਿਆ ਹੋਇਆ, ਤੁਸੀਂ ਮਾਰਿਆ?
ਹਾਂਜੀ, ਇਹ ਅਸੀਂ ਮਾਰਿਆ ਜੀ ਬੰਨ।
ਇਹ ਕਿੰਨੀ ਦੇਰ ਤੋਂ ਤੁਹਾਡੇ ਖੇਤ 'ਚ ਪੈ ਰਿਹਾ ਸੀ ਪਾਣੀ?
ਇਹ ਤਿੰਨ ਸਾਲ ਤੋਂ ਪੈ ਰਿਹਾ ਜੀ ਪਾਣੀ।
ਕਿੰਨੀਆਂ ਫਸਲਾਂ ਖਰਾਬ ਹੋ ਗਈਆਂ?
ਤਿੰਨ ਫਸਲਾਂ ਖਰਾਬ ਹੋ ਗਈਆਂ ਜੀ।
ਪਰ ਇਹ ਰੋਡ ਤਾਂ ਟੋਲ ਪਲਾਜ਼ੇ ਦੇ ਅੰਡਰ ਆਉਂਦਾ ਹੈ, ਟੋਲ ਪਲਾਜ਼ੇ ਨੇ ਕੋਈ ਪ- ਪਾਈਪ ਲਾਈਨ ਜਾਂ ਕੋਈ ਪੁਖਤਾ ਪ੍ਰਬੰਧ ਨਹੀਂ ਕੀਤਾ?
ਹਾਂ, ਕੁਛ ਤਾਂ ਪ੍ਰਬੰਧ ਕਰਿਆ ਜੀ।
ਹੂੰ
ਦੇਖੋ, ਜਦੋਂ ਪਿੱਛੇ ਰੋਕਤਾ ਜੀ ਸਾਰਿਆਂ ਨੇ, ਕਹਿੰਦੇ ਵੀ ਸੜਕ ਨੂੰ ਉਹਨਾਂ ਬੰਨ ਲਾਤਾ, ਫਿਰ ਆਪਾਂ ਨੇ ਵੀ ਬੰਨ ਲਾਤਾ।
ਹੂੰ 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 ਫਿਰ ਹੁਣ ਪਾਣੀ ਰੋਡ ਤੇ ਖੜਿਆ, ਐਕਸੀਡੈਂਟ ਹੋਣ ਦਾ ਬੜਾ ਖਤਰਾ ਹੈ, ਤਾਂ ਤੁਹਾਨੂੰ ਬਿਮਾਰੀਆਂ ਲੱਗਣ ਦਾ ਖਤਰਾ ਹੈ, ਤਾਂ ਹੁਣ ਇਹਦਾ ਹੀਲਾ ਵਸੀਲਾ ਕੀ?
ਹਾਂਜੀ ਹਾਂਜੀ ਹਾਂਜੀ, ਹੋਰ ਕਿਆ ਜੀ। ਸਮਾਂ ਦੇ ਉਹ ਦੁਕਾਨਾਂ ਵਾਲੇ ਵੀ ਕਹਿ ਰਹੇ ਜੀ, ਕਹਿੰਦੇ ਸਾਨੂੰ ਬਿਮਾਰੀਆਂ ਦੇ ਲੱਗਣ ਦਾ ਖਤਰਾ ਜੀ।
ਹੂੰ ਹੂੰ
ਹੁਣ ਇਸੀ ਕਰਾਂ ਜੀ ਇਹ ਟੂਲ ਟੈਕਸ ਵਾਲੇ।
ਇਹ ਪਿੰਡ ਦੇ ਸਰਪੰਚ ਨਾਲ ਤੁਹਾਡੀ ਗੱਲਬਾਤ ਹੋਈ ਕੋਈ ਜਾਂ ਟੋਲ ਪਲਾਜ਼ਾ ਨਾਲ?
ਸ- ਸਰਪੰਚ ਨਾਲ ਗੱਲਬਾਤ ਹੋਈ ਹੈ ਜੀ।
ਹੂੰ
ਸਰਪੰਚ ਕਹਿੰਦਾ ਵੀ ਇਹ ਉਹਨਾਂ ਦਾ ਕੰਮ ਹੈ ਜੀ, ਟੂਲ ਪਲਾਜ਼ੇ ਵਾਲਿਆਂ ਦਾ, ਉਹ ਕਰਾਂ।
ਅੱਛਾ ਜੀ। ਹਾਂ, ਪਰ ਹੁਣ ਤੁਸੀਂ ਆਪਣੇ ਖੇਤ 'ਚ ਪਾਣੀ ਜਾਣ ਨਹੀਂ ਦੇਣਾ?
ਨਹੀਂ, ਫਿਰ ਖੇਤ 'ਚ ਨਹੀਂ ਪਾਣੀ ਜਾਣ ਦੇਣਾ। ਸਾਡੇ ਤੁਸੀਂ ਮਾੜੇ ਫਸਲ ਤਾਂ ਦੇਖੋ ਜੀ, ਜਮਾ ਬਰਬਾਦ।
ਹੂੰ ਫਸਲ ਸਾਰੀ ਬਰਬਾਦ ਹੋ ਗਈ।
ਹਾਂ, ਜਮਾ ਬਰਬਾਦ ਹੋ ਗਈ ਆ, ਦੇਖੋ।
ਖੇਤ ਨੇ, ਇਹ ਖੇਤਾਂ ਦੇ ਵਿੱਚ ਹੁਣ ਜ- ਝੋਨਾ ਤੁਸੀਂ ਲਾਇਆ ਹੋਇਆ ਹੈ, ਪਰ ਇਹ ਬਿਲਕੁਲ ਮੈਂ ਦੇਖਿਆ ਕਿ ਹੁਣ ਬਰਬਾਦ ਹੋ ਚੁੱਕਾ ਤੁਹਾਡਾ।
ਹਾਂਜੀ ਹਾਂਜੀ, ਬਰਬਾਦ ਹੋ ਚੁੱਕਿਆ ਜੀ।
ਹੂੰ ਦਿਖਾ ਲਓ।
ਇਹ ਅਸੀਂ ਵੱਢਣ ਕਿੱਕਣ ਵੱਢੂਗੇ ਜੀ? ਕੋਈ ਨਾ ਕਬੈਨ ਚੱਲਣੀ ਆ, ਨਾ ਭਈਏ ਵੜਦੇ ਜੀ।
ਹੂੰ ਹੂੰ
ਕਹਿੰਦੇ ਵੀ ਗੰਦੇ ਪਾਣੀ 'ਚ ਅਸੀਂ ਨਹੀਂ ਵੜਨਾ।
ਹੂੰ
ਇਹ ਸਾਡਾ ਮ- ਤਾਂ ਬਹੁਤ ਬਰ- ਬਰਬਾਦੀ ਹੋ ਗਈ ਜੀ।
ਇਹ ਜਿੰਨਾ ਪਿੰਡ ਦਾ ਗੰਦਾ ਪਾਣੀ ਸਾਰਾ ਇਸ ਤੇ ਆ ਜਾ ਰਿਹਾ, ਜਿੰਨਾ ਸੀਵਰੇਜ ਦਾ, ਨਾਲੀਆਂ ਦਾ।
ਸਾਰਾ ਇਸ ਤੇ ਆ ਰਿਹਾ ਜੀ। ਹਾਂਜੀ, ਨਾਲੀਆਂ ਦਾ ਜੀ, ਸੀਵਰੇਜ ਦਾ, ਜੋ ਵੀ ਹੈ।
ਫਿਰ ਤਾਂ ਮੇਰੇ ਖਿਆਲ ਜਿਹੜਾ ਇਹ ਫਸਲ ਬੰਦਾ ਖਾਏਗਾ ਵੀ ਤਾਂ ਉਹਨੂੰ ਵੀ ਵੱਡੇ ਬਿਮਾਰੀਆਂ ਖਤਰਾ।
ਹਾਂ, ਉਹਨੂੰ ਵੀ ਬਿਮਾਰੀਆਂ ਦਾ ਖਤਰਾ ਜੀ।
ਹੂੰ
ਹੁਣ ਕਿਆ ਕरें ਜੀ, ਦੇਖੋ ਤੁਸੀਂ ਸਾਹਮਣੇ।
ਹੂੰ।
ਇਹ ਬੰਨ ਵੀ ਤੁਸੀਂ ਮਾਰਿਆ ਹੈ?
ਇਹ ਬੰਨ੍ਹ ਅਸੀਂ ਮਾਰਿਆ ਜੀ, ਹਾਂਜੀ।
ਇਹ ਤੁਸੀਂ ਦੇਖੋ ਕਿ ਇਹ ਬੰਨ ਮਾਰਿਆ ਹੋਇਆ ਹੈ, ਜਿੱਥੇ ਕਿ ਹੁਣ ਪਾਣੀ ਦੀ ਨਿਕਾਸੀ ਬੰਦ ਹੋ ਚੁੱਕੀ ਹੈ ਤੇ ਦੂਜੇ ਪਾਸੇ ਹੁਣ ਤੁਸੀਂ ਇਹ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਲੋਕਾਂ ਨੂੰ ਨਿਕਲਣਾ ਮੁਸ਼ਕਲ ਹੋ ਚੁੱਕਾ, ਕਿਉਂਕਿ ਕਾਫੀ ਪਾਣੀ ਇਸ ਜਗ੍ਹਾ ਉੱਤੇ ਖੜਿਆ ਹੈ। ਇਸ ਨੂੰ ਲੈ ਕੇ ਕਾਫੀ ਲੋਕਾਂ ਵੱਲੋਂ ਫੋਨ ਕਾਲਸ, ਮੈਸੇਜ ਆ ਰਹੇ ਸੀ ਕਿ ਇਸ ਜਗ੍ਹਾ ਉੱਤੇ ਜੋ ਪਾਣੀ ਦਾ ਪ੍ਰਬੰਧ ਹੈ ਉਹ ਕਿਤੇ ਨਾ ਕਿਤੇ ਬੜੌਦੀ ਟੋਲ ਪਲਾਜ਼ਾ ਵਾਲਿਆਂ ਦੇ ਅੰਡਰ ਆਉਂਦਾ ਹੈ, ਪਰ ਅਜੇ ਤੱਕ ਕੋਈ ਵੀ ਜਿਹੜਾ ਉਸ ਜਗ੍ਹਾ ਉੱਤੇ ਪ੍ਰਬੰਧ ਨਹੀਂ ਕੀਤਾ ਗਿਆ, ਜਿਸ ਨੂੰ ਲੈ ਕੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਜਿਸ ਤਰੀਕੇ ਨਾਲ ਇਹ ਹਾਲਾਤ ਬਣੇ ਨੇ। ਤਾਂ ਬੜੌਦੀ ਟੋਲ ਪਲਾਜ਼ਾ ਮੈਨੇਜਰ ਨਾਲ ਵੀ ਅਸੀਂ ਗੱਲਬਾਤ ਕਰਾਂਗੇ ਕਿ ਆਖਿਰ ਇਸ ਪਾਣੀ ਦਾ ਕੀ ਪ੍ਰਬੰਧ ਕੀਤਾ ਜਾ ਰਿਹਾ। ਤਾਂ ਦੇਖੋ ਪੂਰੀ ਫਸਲ ਇਸ ਪਾਸੇ ਦਿਖਾ ਦਿਓ ਗੁਰਜੋਤ ਕਿ ਪੂਰੀ ਫਸਲ ਬਰਬਾਦ ਹੋ ਗਈ, ਤਾਂ ਪੂਰੀ ਫਸਲ ਦੇ ਵਿੱਚ ਪਾਣੀ ਜਿਹੜਾ ਗੰਦਾ ਪਾਣੀ ਹੈ।
ਹਾਂਜੀ ਹਾਂਜੀ
ਹੈਲੋ, ਹਾਂਜੀ, ਆਪਣਾ ਮ, ਟੋਲ ਪਲਾਜ਼ਾ ਬੜੌਦੀ ਦਾ ਮੈਨੇਜਰ ਬੋਲ ਰਹੇ ਜੀ?
ਹਾਂਜੀ
ਅ, ਸਰ, ਅਸੀਂ ਖੜੇ ਹਾਂ ਇਸ ਵੇਲੇ ਬੂਥਗੜ੍ਹ ਪਿੰਡ ਦੇ ਵਿੱਚ,
ਹਾਂਜੀ।
ਜਿੱਥੇ ਕਿ ਨਾ ਪਿੰਡ ਦਾ ਨਿਕਾਸੀ ਪਾਣੀ ਸਾਰਾ ਰੋਡ ਦੇ ਉੱਤੇ ਆ ਗਿਆ, ਕੋਈ ਪ੍ਰਬੰਧ ਨਹੀਂ, ਜਿਹਦੇ ਖੇਤਾਂ ਜਾਂਦਾ ਸੀ ਉਸਨੇ ਵੀ ਬੰਦ ਕਰਤਾ, ਅੱਗੋਂ ਲੋਕ ਪਰੇਸ਼ਾਨ ਹੋ ਰਹੇ ਨੇ। ਤਾਂ ਇਸ ਵਾਸਤੇ ਕੋਈ ਪੁਖਤਾ ਪ੍ਰਬੰਧ ਕੀ ਕੀਤਾ ਜਾ ਰਿਹਾ ਟੋਲ ਪਲਾਜ਼ਾ ਵੱਲੋਂ, ਕਿ ਤੁਹਾਡੇ ਟੋਲ ਦੇ ਅੰਦਰ ਇਹ ਰੋਡ ਆਉਂਦਾ ਹੈ?
ਸਰ, ਮੈਂ ਕੱਲ ਨੰਬਰ ਦਿੱਤਾ ਤਾਂ ਸੀਗਾ ਗਾ ਆਪਣਾ, ਇੱਕ ਤਾਂ ਪ੍ਰੈਸ ਰਿਪੋਰਟਰ ਨੂੰ ਵੀ ਦਿੱਤਾ ਸੀ, ਮੇਰੇ ਖਿਆਲ ਨਾਲ ਸਰਪੰਚ ਸਾਹਿਬ ਵੀ ਆਏ ਸੀ ਇੱਧਰ।
ਹੂੰ।
ਅੱਜ ਮਿਲ ਕੇ ਗਏ ਆ।
ਨਹੀਂ, ਮੈਂ ਮੈਂ ਇਸ ਇਸ ਜਗ੍ਹਾ ਤੋਂ ਅਸੀਂ ਨਿਊਜ਼ ਕਵਰ ਕਰਨ ਵਾਸਤੇ ਆਏ, ਮੈਂ ਤੁਹਾਨੂੰ ਤਾਂ ਹੀ ਪੁੱਛਿਆ ਤੁਹਾਡੇ ਵੱਲੋਂ ਕੀ ਪੁਖਤਾ ਪ੍ਰਬੰਧ ਕੀਤਾ ਜਾ ਰਿਹਾ ਹੈ?
ਸਰ ਜੀ, ਇਹ ਸਾਡਾ ਨਹੀਂ ਹੈ, ਸਿਵਲ ਡਿਪਾਰਟਮੈਂਟ ਦਾ ਆ। ਮੈਂ ਉਹਨਾਂ ਦਾ ਨੰਬਰ ਦਿੱਤਾ ਸੀਗਾ ਕੱਲ।
ਅੱਛਾ ਜੀ।
ਆਹ ਲਓ ਤੁਸੀਂ, ਹਾਂਜੀ, ਤੁਸੀਂ ਵੀ ਲੈ ਲਓ ਨੰਬਰ।
ਇਹ ਇਸਦਾ ਕੀਤਾ ਜਾ ਰਿਹਾ, ਕੋਈ ਤੁਹਾਡੀ ਗੱਲਬਾਤ ਹੋਈ ਹੈ ਸੀਵਰੇਜ ਪ੍ਰਬੰਧਕ ਨਾਲ?
ਹਾਂਜੀ, ਉਹ ਮੇਰੇ ਖਿਆਲ ਨਾਲ ਉਹਨਾਂ ਨਾਲ ਹੀ ਗੱਲਬਾਤ ਹੋਈ ਹੋਣੀ ਸਰ, ਉਹ ਸਿਵਲ ਡਿਪਾਰਟਮੈਂਟ ਦੇ ਹੈਗੇ ਨਾ ਇੰਚਾਰਜ, ਜਿਹੜੇ ਸੜਕ ਸੁੜਕ ਦਾ ਦੇਖਦੇ ਆ ਨਾ, ਉਹ ਡਿਪਾਰਟਮੈਂਟ ਅਲੱਗ ਹੈ ਜਿਹੜਾ ਰਿਪੇਅਰਿੰਗ ਦਾ, ਮੇਨਟੇਨੈਂਸ।
ਹਾਂਜੀ। ਹੂੰ। ਨਹੀਂ ਨਹੀਂ, ਮੈਂ ਕਹਿ ਰਿਹਾ ਕਿ ਤੁਹਾਡੇ ਤੁਹਾਡੇ ਵੱਲੋਂ ਕੋਈ ਚਿੱਠੀ ਵਗੈਰਾ ਜਾਂ ਕੋਈ ਫੋਨ ਕਰਕੇ ਉਹਨਾਂ ਨੂੰ ਇਹਦੀ ਜਾਣਕਾਰੀ ਦਿੱਤੀ ਹੈ ਕਿ ਪਾਣੀ ਕਾਰਨ ਇੱਥੇ ਲੋਕ ਪਰੇਸ਼ਾਨ ਹੋ ਰਹੇ ਨੇ?
ਸਰ ਜੀ, ਮੈਂ ਤੁਹਾਨੂੰ ਇਹੀ ਕਹਿ ਰਿਹਾ, ਜਿਹੜਾ ਸਿਵਲ ਡਿਪਾਰਟਮੈਂਟ ਹੈ ਨਾ, ਜਿਹੜਾ ਉਹ ਦੇਖਦਾ ਨਿਕਾਸੀ ਦਾ ਤੇ ਸੜਕ ਦਾ ਮੇਨਟੇਨੈਂਸ ਦਾ, ਉਹ ਜਿਹੜੇ ਸਾਡੇ ਸਿਵਲ ਡਿਪਾਰਟਮੈਂਟ ਦੇ ਬੰਦੇ ਨੇ ਸੁਪਰਵਾਈਜ਼ਰ, ਉਹਨਾਂ ਦਾ ਨੰਬਰ ਲੈ ਲਓ, ਉਹਨਾਂ ਦੇ ਨਾਲ ਗੱਲ ਹੋਈ ਹੈ ਕੱਲ।
ਹੂੰ। ਅੱਛਾ ਜੀ। ਇਹਨਾਂ ਤੁਸੀਂ ਦੇਖੋ ਕਿ ਆਲੀਸ਼ਾਨ ਘਰ ਨੇ, ਕੋਠੀਆਂ ਪਾਈਆਂ ਹੋਈਆਂ ਬਾਈਆਂ ਨੇ ਬੜੀਆਂ ਮਹਿੰਗੀਆਂ, ਪਰ ਪਾਣੀ ਜਿਹੜਾ ਇਹਨਾਂ ਦੇ ਅੰਦਰ ਪੂਰਾ ਸੀਵਰੇਜ ਦਾ, ਗਲੀਆਂ ਨਾਲੀਆਂ ਦਾ ਵੜ ਗਿਆ, ਜਿਸ ਤੋਂ ਬਾਅਦ ਘਰਾਂ ਤੋਂ ਬਾਹਰ ਨਿਕਲ ਕੇ ਜਿਹੜੇ ਵਸਨੀਕ ਆਏ ਨੇ। ਬਾਈ ਜੀ, ਕਿੰਨਾ ਖਤਰਾ ਹੈ ਇਸ ਪਾਣੀ ਦੇ ਕਾਰਨ? ਦੱਸਿਆ ਰਿਹਾ ਕਿ ਪਾਣੀ ਘਰਾਂ 'ਚ ਵੜ ਗਿਆ ਤੁਹਾਡੇ, ਹੈ ਵੀ ਪੂਰਾ ਬਿਮਾਰੀਆਂ ਵਾਲਾ ਪਾਣੀ ਹੈ ਸੀਵਰੇਜ ਵਾਲਾ।
ਖਤਰਾ ਖਤਰਾ ਤਾਂ ਇਦਾਂ ਹੈ ਜੀ, ਇਹ ਸਭ ਤੋਂ ਗੰਦਾ ਪਾਣੀ ਪਿੰਡ ਦਾ ਨਾਲੀਆਂ ਦਾ, ਜਿਹਦਾ ਬੂਥਗੜ੍ਹ ਦਾ ਪਾਣੀ ਮਾਜਰੀ ਦੇ ਏਰੀਆ 'ਚ ਆ ਕੇ ਗਿਰ ਰਿਹਾ।
ਹੂੰ ਹੂੰ ਹੂੰ
ਤੇ ਕੱਲ ਬਾਰਿਸ਼ ਦੇ ਨਾਲ ਇੰਨਾ ਪਾਣੀ ਆ ਗਿਆ, ਸਾਨੂੰ ਮਿੱਟੀ ਦਾ ਇੰਤਜ਼ਾਮ ਕਰਨਾ ਪਿਆ ਵੀ ਕਿਤੇ ਘਰਾਂ 'ਚ ਵੜੇਗਾ ਤੇ ਬਿਮਾਰੀਆਂ ਫੈਲਣਗੀਆਂ, ਬਾਹਰ ਨਿਕਾਸੀ ਕੋਈ ਹੈ ਨਹੀਂ।
ਹਾਂ ਹੂੰ
ਤੇ ਸਾਡੀ ਤਾਂ ਇਹੀ ਡਿਮਾਂਡ ਹੈ ਵੀ ਇਹਨੂੰ ਜਲਦੀ ਤੋਂ ਜਲਦੀ ਮਸਲਾ ਹੱਲ ਕਰਿਆ ਜਾਵੇ ਤੇ ਪਾਣੀ ਦਾ ਉਚਿਤ ਪ੍ਰਬੰਧ ਕਰਿਆ ਜਾਵੇ, ਇਹਨੂੰ ਨਾਲੀ ਬਣਾ ਕੇ ਅੱਗੇ ਲਿਜਾਇਆ ਜਾਵੇ ਜਾਂ ਪਿੱਛੇ ਰੋਕਿਆ ਜਾਵੇ, ਜਿਵੇਂ ਵੀ ਹੈ।
ਹੂੰ ਹੂੰ ਇਹ ਪਿੰਡ ਬੂਥਗੜ੍ਹ ਦਾ ਪਾਣੀ ਹੈ, ਪਰ ਡਿੱਗ ਰਿਹਾ ਮਾਜਰੀ 'ਚ ਹੈ।
ਹਾਂ, ਇਹ ਬੂਥਗੜ੍ਹ ਦੇ ਪਿੰਡ ਦੇ ਗਲੀਆਂ ਨਾਲੀਆਂ ਦਾ ਗੰਦਾ ਪਾਣੀ ਮਾਜਰੀ ਦੇ ਏਰੀਆ 'ਚ ਆ ਕੇ ਗਿਰਦਾ।
ਹੂੰ ਹੂੰ
ਸਾਡੇ ਘਰ ਮਾਜਰੀ 'ਚ ਸਥਿਤ ਹੈ ਇਹ, ਤੇ ਮਾਜਰੀ ਦੇ ਬੰਨੇ 'ਚ ਪੈਂਦੇ ਆ।
ਹੂੰ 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 ਤੁਸੀਂ ਪਿੱਛੇ ਗੱਲਬਾਤ ਨਹੀਂ ਕੀਤੀ ਜਾਂ ਪਿੰਡ ਵਾਲਿਆਂ ਨਾਲ, ਕੋਈ ਪੰਚਾਇਤ ਨਾਲ, ਟੋਲ ਵਾਲਿਆਂ ਨਾਲ?
ਬੂਥਗੜ੍ਹ ਦਾ ਬੰਨਾ ਪਿੱਛੇ ਰਹਿ ਜਾਂਦਾ ਪੈਟਰੋਲ ਪੰਪ ਦਾ। ਪੰਚਾਇਤ ਦਾ ਤਾਂ ਕੰਮ ਆ, ਉਹਨਾਂ ਨੇ ਕਹਿੰਦੇ ਵੀ ਅਸੀਂ ਬਾਹਰ ਪਿੰਡ ਤੋਂ ਕੱਢ ਕੇ ਪਾਣੀ ਛੱਡਤਾ।
ਹੂੰ ਹਾਂ
ਉਹ ਤੋਂ ਬਾਅਦ ਕਰਨਾ ਟੋਲ ਵਾਲਿਆਂ ਨੇ ਜੀ। ਟੋਲ ਵਾਲਿਆਂ ਨੂੰ ਆ ਜਿਹੜੀ ਆਪਣੀ ਕੰਪਨੀ ਹੈ ਜੀ, ਇਹਨਾਂ ਨੂੰ ਪਿਛਲੇ ਸਾਲ ਵੀ ਦਿਖਾਇਆ ਸੀ ਮੌਕਾ, ਬਸ ਅਸੀਂ ਕਰਦੇ ਹਾਂ, ਅੱਜ ਕਰਦੇ ਹਾਂ।
ਹਾਂ ਹੂੰ
ਇਹਨਾਂ ਦਾ ਸਿਰਫ ਪੈਸੇ ਇਕੱਠੇ ਕਰਨ ਦਾ ਮਤਲਬ ਹੈ, ਉਸ ਤੋਂ ਇਲਾਵਾ ਇਹ ਕੁਝ ਨਹੀਂ ਕਰਦੇ ਜੀ।
ਹੂੰ ਹੂੰ
ਇਹਨਾਂ ਨੂੰ ਕਿਸੇ ਦੇ ਘਰ ਕੋਈ ਬਿਮਾਰੀ ਫੈਲਦੀ ਹੈ, ਨਹੀਂ ਫੈਲਦੀ ਹੈ, ਕੋਈ ਮਤਲਬ ਨਹੀਂ ਇਹਨਾਂ ਨੂੰ, ਠੀਕ ਹੈ ਨਾ।
ਹੂੰ
ਅਸੀਂ ਕੱਲ੍ਹ ਸਾਰਾ ਦਿਨ ਵਰਦੇ ਮੀਂਹ 'ਚ ਵੀ ਇੱਥੇ ਕਹੀਆਂ ਲੈ ਕੇ ਖੜੇ ਰਹੇ ਵੀ ਪਾਣੀ ਵੜੇਗਾ ਇੱਕਦਮ, ਅਸੀਂ ਮਿੱਟੀ ਲਾਵਾਂਗੇ। ਜੇਸੀਬੀ ਲਾ ਕੇ ਸਾਨੂੰ ਖੁਦ ਮਿੱਟੀ ਇਕੱਠੀ ਕਰਕੇ ਰੱਖਣੀ ਪੈ ਰਹੀ ਹੈ।
ਹੂੰ
ਕੋਈ ਸੁਣਵਾਈ ਨਹੀਂ ਹੈ, ਟੋਲ ਵਾਲੇ ਕੋਈ ਨਹੀਂ ਸੁਣਦੇ ਜੀ। ਉਹ ਆਪਣੇ ਬੈਠੇ ਪੈਸੇ ਇਕੱਠੇ ਕਰ ਰਹੇ ਆ, ਕਿਹਦੀ ਮਿਲੀ ਭੁਗਤ ਹੈ ਉਹ ਜਾਣਦੇ ਆ ਜੀ। ਕੋਈ ਨਾ ਪਰ ਐਕਸ਼ਨ ਨਹੀਂ ਹੋ ਰਿਹਾ, ਕੋਈ ਸਰਕਾਰੀ ਡਿਪਾਰਟਮੈਂਟ ਦਾ ਬੰਦਾ ਨਹੀਂ ਆ ਕੇ ਦੇਖ ਰਿਹਾ ਵੀ ਸਰਕਾਰੀ ਪੈਸੇ ਨਾਲ, ਲੋਕਾਂ ਦੀ ਕੀਮਤੀ ਟੈਕਸ ਦੇ ਪੈਸੇ ਨਾਲ ਸੜਕਾਂ ਬਣੀਆਂ ਹੋਈਆਂ ਉਹ ਟੁੱਟ ਰਹੀਆਂ।
ਹੂੰ
ਆ ਤੁਸੀਂ ਦੇਖ ਲਓ ਜੀ ਕਿੰਨਾ ਪਾਣੀ ਖੜ ਰਿਹਾ, ਗੰਦਾ ਪਾਣੀ ਕਿੰਨੀਆਂ ਗੱਡੀਆਂ ਨੂੰ ਲੱਗ ਕੇ ਜਾ ਰਿਹਾ, ਕਿਸੇ ਨੂੰ ਬਿਮਾਰੀ ਫੈਲੇਗੀ, ਕੌਣ ਜ਼ਿੰਮੇਵਾਰ ਹੈ ਜੀ?
ਹੂੰ
ਤੇ ਸਾਡਾ ਤਾਂ ਇਹੀ ਉਹ ਹੈ ਵੀ ਇਹਨੂੰ ਜਲਦੀ ਤੋਂ ਜਲਦੀ ਹੱਲ ਕਰਿਆ ਜਾਵੇ, ਪਾਣੀ ਦੀ ਨਿਕਾਸੀ ਚੰਗੀ ਤਰ੍ਹਾਂ ਕਰੀ ਜਾਵੇ।
ਹਾਂਜੀ ਹਾਂਜੀ ਸਰ।
ਹਾਂਜੀ, ਮਦਨ ਜੀ ਬੋਲ ਰਹੇ ਜੀ?
ਹਾਂਜੀ।
ਮਦਨ ਜੀ, ਮੈਂ H N one news channel ਤੋਂ ਬੋਲ ਰਿਹਾ ਜੀ, ਹਰਤੇਜ ਸਿੰਘ।
ਹਾਂਜੀ ਸਰ।
ਸਰ, ਇੱਕ ਨਾ ਬੂਥਗੜ੍ਹ ਰੋਡ ਦੇ ਉੱਤੇ ਜੋ ਕੁਰਾਲੀ ਰੋਡ ਜਾ ਰਿਹਾ, ਟੋਲ ਪਲਾਜ਼ਾ 'ਚ ਪੈਂਦਾ ਤੁਹਾਡੇ 'ਚ, ਤਾਂ ਉੱਥੇ ਕਾਫੀ ਪਾਣੀ ਜਿਹੜਾ ਰੁਕਿਆ ਹੋਇਆ, ਜਿਸ ਦੀ ਜ਼ਮੀਨ ਵਿੱਚ ਜਾ ਰਿਹਾ ਉਸਨੇ ਬੰਨ ਮਾਰਤਾ ਤੇ ਲੋਕ ਹੋ ਰਹੇ ਪਰੇਸ਼ਾਨ।
ਹਾਂਜੀ ਸਰ। ਹਾਂਜੀ।
ਤਾਂ ਇੱਥੇ ਹੁਣ ਕਰਿਆ ਕੀ ਜਾ ਰਿਹਾ, ਇਸ ਦਾ ਪ੍ਰਬੰਧ ਕੀ ਕੀਤਾ ਜਾ ਰਿਹਾ?
ਪ੍ਰਬੰਧ ਸਰ ਅਸੀਂ ਉਹ ਕਮੇਟੀ ਤੋਂ ਨਾ ਕੁਰਾਲੀ ਤੋਂ ਲਏ ਜੀ, ਆਪਣੇ ਜਿਹੜੇ ਉਹ ਪਾਣੀ ਖਿੱਚਦੇ ਹੁੰਦੇ ਆ ਨਾ ਜੀ, ਉਹਨਾਂ ਦਾ ਇੰਤਜ਼ਾਮ ਕਰ ਰਹੇ ਜੀ ਅਸੀਂ।
ਹਾਂਜੀ।
ਮੈਂ ਪਹਿਲਾਂ ਤੁਹਾਡੇ ਤੋਂ ਪਹਿਲਾਂ ਉਹਨਾਂ ਨੂੰ ਫੋਨ ਉਹਨਾਂ ਨੂੰ ਲੱਗਾ ਸੀ ਕਰਨ।
ਨਹੀਂ, ਉਹ ਤਾਂ ਉਹ ਤਾਂ ਇੰਤਜ਼ਾਮ ਹੋ ਗਿਆ, ਮੰਨ ਲਓ ਕਿ ਪਾਣੀ ਨਿਕਲ ਗਿਆ, ਪਰ ਉਸ ਤੋਂ ਬਾਅਦ ਇਸ ਪਾਣੀ ਦੀ ਨਿਕਾਸੀ ਦਾ ਕੀ ਪ੍ਰਬੰਧ ਹੈ?
ਹਾਂਜੀ
ਕਿਉਂਕਿ ਪਿੰਡ ਦਾ ਜਿਹੜਾ ਨਿਕਾਸੀ ਆ ਰਿਹਾ, ਪਾਣੀ ਇੱਥੇ ਆ ਰਿਹਾ, ਕੋਈ ਪਾਈਪ ਲਾਈਨ ਪਾਏ ਜਾ ਰਹੇ ਨੇ ਜਾਂ ਕੋਈ ਕੀ ਕੀਤਾ ਜਾ ਰਿਹਾ?
ਹਾਂਜੀ। ਫਿਰ ਅਸੀਂ ਸਰ ਉਹ ਪਿੰਡ ਦੇ ਸਰਪੰਚ ਆਏ ਸੀ ਸਾਡੇ ਕੋਲ ਹੁਣੇ, ਤੇ ਉਹਨਾਂ ਦੀ ਅਸੀਂ ਆਪਸ ਵਿੱਚ ਹੀ ਬੈਠ ਕੇ ਮੀਟਿੰਗ ਕੀਤੀ ਤੇ ਪੀ ਡਬਲਯੂ ਡੀ ਤੇ ਆਪਣੇ ਉਹਨਾਂ ਨਾਲ ਸਾਰਿਆਂ ਨੇ ਬੈਠ ਕੇ ਨਾ ਵਿਚਾਰ ਕਰ ਲਈ ਆ, ਤੇ ਇਹਦਾ ਕੋਈ ਵੀ ਹੱਲ ਨਿਕਲਦਾ ਜਲਦੀ ਹੀ ਕੱਢਾਂਗੇ ਹੱਲ ਕੋਈ ਨਾ ਕੋਈ ਜੀ।
ਹਾਂਜੀ ਹਾਂਜੀ। ਇਹ ਹੁਣ ਇਹ ਕਦੋਂ ਕੱਢਿਆ ਜਾ ਰਿਹਾ ਜੀ ਪਾਣੀ ਤੁਹਾਡੇ ਵੱਲੋਂ ਹੁਣ?
ਅਸੀਂ ਤਾਂ ਟੈਂਕਰ ਬੁਲਾਏ ਜੀ ਹੁਣ।
ਅੱਛਾ ਜੀ, ਚਲੋ ਇਹ ਕਰਵਾ ਇਹ ਕਰ ਇਹ ਕਰਵਾ ਦਿਓ, ਬਹੁਤ ਗੰਦਾ ਪਾਣੀ ਹੈ, ਬਿਮਾਰੀਆਂ ਦਾ ਖਤਰਾ ਤੇ ਸੀਵਰੇਜ ਦਾ ਪਾਣੀ ਬਿਲਕੁਲ ਗੰਦਾ ਪਾਣੀ ਹੈ ਇੱਥੇ।
ਹਾਂਜੀ ਹਾਂਜੀ। ਜਿੰਨਾ ਵੀ ਹੋ ਸਕਦਾ ਅਸੀਂ ਕੋਸ਼ਿਸ਼ ਕਰਾਂਗੇ। ਹਾਂਜੀ ਹਾਂਜੀ ਹਾਂਜੀ। ਉਹ ਪਿੰਡ ਵਾਲਿਆਂ ਨੇ ਪਾਣੀ ਦਾ ਉੱਥੇ ਪਾਤਾ ਨਾ ਜੀ ਇੱਧਰ ਨੂੰ।
ਲੋ ਲੋਕ ਲੋਕਾਂ ਨੂੰ ਬੜਾ ਨਿਕਲਣਾ ਮੁਸ਼ਕਲ ਹੈ ਇੱਥੇ ਇਹਦਾ।
ਹਾਂ, ਪਾਣੀ ਗਲਤ ਆ ਗਿਆ ਜੀ ਪਿੰਡ ਦੀ ਪਿੰਡ ਦਾ।
ਹਾਂਜੀ ਹਾਂਜੀ, ਇਹਦਾ ਪ੍ਰਬੰਧ ਕਰੋ ਜੀ, ਅਸੀਂ ਇੱਥੇ ਮੌਕੇ ਤੇ ਖੜ੍ਹੇ ਹਾਂ, ਤੁਹਾਡੀ ਕਵਰੇਜ ਕਰਾ ਰਹੇ ਹਾਂ।
ਹਾਂਜੀ ਹਾਂਜੀ। ਮੈਂ ਤਾਂ ਸਵੇਰ ਦੇ ਚਾਰ ਦਸ ਵਾਰੀ ਜਾਇਆ ਹੁਣ ਮੇਰੇ ਕੋਲ ਉੱਧਰ ਤੁਹਾਡੇ ਕੋਲ ਇੱਥੇ।
ਬ ਬਸ ਕਰਵਾ ਦਿਓ ਸਰ। ਠੀਕ ਠੀਕ, ਓਕੇ।
ਠੀਕ ਹੈ ਸਰ, ਠੀਕ ਹੈ ਜੀ, ਬਿਲਕੁਲ ਅਸੀਂ ਪਹਿਲ ਦੇ ਆਧਾਰ ਤੇ ਕਰਾਵਾਂਗੇ।
ਠੀਕ ਹੈ ਸਰ, ਓਕੇ। ਬਿਲਕੁਲ, ਤੁਸੀਂ ਦੇਖੋ ਕਿ ਜੋ ਸੀਵਰੇਜ ਵਾਲੇ ਨੇ ਉਹਨਾਂ ਨੂੰ ਅਸੀਂ ਫੋਨ ਕੀਤਾ, ਉਹਨਾਂ ਨੂੰ ਦੱਸਿਆ ਗਿਆ ਕਿ ਟੈਂਕਰ ਮੰਗਾ ਲਏ ਨੇ ਪਾਣੀ ਦਾ।
ਅ, ਨਿਕਾਸੀ ਕਰਨ ਦੀ ਵੀ ਕੋਸ਼ਿਸ਼ ਕੀਤੀ ਜਾਵੇਗੀ, ਪਾਣੀ ਕੱਢਿਆ ਜਾਵੇਗਾ ਪਹਿਲਾਂ, ਉਸ ਤੋਂ ਬਾਅਦ ਪਿੰਡ ਦੇ ਸਰਪੰਚ, ਪੰਚਾਇਤ ਤੇ ਪੀਡਬਲਯੂਡੀ ਤੇ ਨਾਲ ਜੋ ਟੋਲ ਪਲਾਜ਼ਾ ਵਾਲੇ ਨੇ, ਉਹਨਾਂ ਨਾਲ ਇੱਕ ਮੀਟਿੰਗ ਹੋਈ ਹੈ। ਮੀਟਿੰਗ ਦੇ ਵਿੱਚ ਹੁਣ ਇਸ ਪਾਣੀ ਦੀ ਨਿਕਾਸੀ ਵਾਸਤੇ ਪੁਖਤਾ ਪ੍ਰਬੰਧ ਕੀਤੇ ਜਾ ਰਹੇ ਨੇ। ਜਾਂ ਤਾਂ ਪਿੰਡ ਦੇ ਪਿਛਲੇ ਪਾਸੇ ਹੀ ਕੋਈ ਸਾਹਮਣਾ ਜ਼ਮੀਨ ਜਾਂ ਫਿਰ ਕੋਈ ਕਿਤੇ ਨਾ ਕਿਤੇ ਇਸ ਤਰੀਕੇ ਦਾ ਸੀਵਰੇਜ ਬਣਾਇਆ ਜਾਵੇ ਜਿਹਦੇ ਵਿੱਚ ਕਿ ਪੂਰੇ ਪਿੰਡ ਦਾ ਪਾਣੀ ਦਾ ਨਿਕਾਸੀ ਹੋ ਸਕੇ। ਪਰ ਹੁਣ ਰੋਡ ਦੇ ਉੱਤੇ ਜੋ ਪਾਣੀ ਖੜ੍ਹੇ, ਉਹਦੇ ਕਾਰਨ ਬਿਮਾਰੀਆਂ ਲੱਗਣ ਦਾ ਇੱਕ ਵੱਡਾ ਖਤਰਾ ਹੈ, ਜਿਸ ਨੂੰ ਲੈ ਕੇ ਲੋਕ ਚਿੰਤਾ ਦੇ ਵਿੱਚ ਨੇ। ਨਜ਼ਦੀਕੀ ਘਰਾਂ ਦੇ ਵਿੱਚ ਵੀ ਇੱਕ ਤਰ੍ਹਾਂ ਦਾ ਡਰ ਬਣਿਆ ਹੋਇਆ ਹੈ। ਦੇਖਦੇ ਕਦੋਂ ਹੁਣ ਸੀਵਰੇਜ ਬੋਰਡ ਜਾਂ ਪੀਡਬਲਯੂਡੀ ਜਿਸ ਤਰੀਕੇ ਨਾਲ ਜਾਂ ਫਿਰ ਇਹ ਟੋਲ ਪਲਾਜ਼ਾ ਵਾਲੇ ਨੇ, ਪੈਸੇ ਤਾਂ ਟੋਲ ਪਲਾਜ਼ਾ ਮਹਿੰਗਾ ਲੈਂਦੇ ਨੇ, ਪਰ ਕਿਤੇ ਨਾ ਕਿਤੇ ਇਸ ਦੇ ਪ੍ਰਬੰਧ ਕਿੰਨੀ ਜਲਦੀ ਕਰਦੇ ਨੇ, ਤੁਹਾਨੂੰ ਵਾਲਾ ਸਮੇਂ ਦੱਸੇਗਾ। ਤੁਹਾਡੇ ਕੈਮਰਾਮੈਨ ਗੁਰਜੋਤ ਦੇ ਨਾਲ।